ਮੈਂ ਸਾਰਿਆਂ ਦਾ ਤਹਿ ਦਿਲੋਂ
ਹਰਜੋਤ 0, ਗੁਰਦੀਪ ਕੁਮਾਰ 149, Singh 5।
Audio Jungle.
ਮੈਂ ਜਿੱਥੇ ਵਾਰਡ ਨੰਬਰ 2 ਖਾਸ ਕਰਕੇ ਉਹਨਾਂ ਦੇ ਸਾਰੇ ਵੋਟਰਾਂ ਦਾ, ਨਿਵਾਸੀਆਂ ਦਾ ਔਰ ਪੂਰੇ ਖੰਨੇ ਦਾ ਬਹੁਤ ਹੀ ਇਸ ਗੱਲੋਂ ਮਸ਼ਕੂਰ ਹਾਂ, ਧੰਨਵਾਦ ਕਰਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Audio Jungle.
ਆਸ਼ੀਰਵਾਦ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ।
ਹਾਂਜੀ ਵਿੱਕੀ ਜੀ। ਚੌਥੇ ਰਾਮ ਸਿੰਘ 267 ਤੇ ਸਤਨਾਮ 267, ਹਰਦੀਪ ਸਿੰਘ ਚੰਨੀ 14, ਹਰਜੋਤ 0, ਗੁਰਦੀਪ ਕੁਮਾਰ 149, ਮਨਦੀਪ ਸਿੰਘ 5, ਨੋਟਾ 3।
ਫਾਈਨਲ ਰਿਜ਼ਲਟ ਕੀ ਰਿਹਾ ਜੀ? ਫਾਈਨਲ ਰਿਜ਼ਲਟ ਕੀ ਰਿਹਾ ਜੀ?
263 ਵੋਟਾਂ ਤੋਂ ਕਾਂਗਰਸ ਪਾਰਟੀ ਜਿੱਤੀ ਹੈ ਤੇ ਸਤਨਾਮ ਸਿੰਘ ਉਹਦੇ ਐਮਸੀ।
ਲੱਗੀ ਭੇਜੀ। ਜੈਕਾਰਿਆਂ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕੋਟਲੀ ਉਹ ਵੀ ਪਹੁੰਚ ਚੁੱਕੇ ਨੇ। ਇੱਕ ਮਿੰਟ, ਹੱਥ ਪਰੇ ਕਰ, ਇੱਕ ਬੰਦਾ ਕਰ ਲੋ। ਹੈਲੋ ਲੱਕੀ।
ਤੋਂ ਮੈਂ ਜਿੱਥੇ ਵਾਰਡ ਨੰਬਰ 2 ਖਾਸ ਕਰਕੇ ਉਹਨਾਂ ਦੇ ਸਾਰੇ ਵੋਟਰਾਂ ਦਾ, ਨਿਵਾਸੀਆਂ ਦਾ ਔਰ ਪੂਰੇ ਖੰਨੇ ਦਾ ਬਹੁਤ ਹੀ ਇਸ ਗੱਲੋਂ ਮਸ਼ਕੂਰ ਹਾਂ, ਧੰਨਵਾਦ ਕਰਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਫਤਵਾ ਦਿੱਤਾ ਹੈ, ਕਾਂਗਰਸ ਪਾਰਟੀ ਨੂੰ ਜਿਤਾਇਆ। ਸਤਨਾਮ ਚੌਧਰੀ ਜੀ ਸਾਡੇ 2 ਨੰਬਰ ਵਾਰਡ ਤੋਂ ਉਮੀਦਵਾਰ ਸਾਡੇ ਐਮਸੀ ਬਣੇ ਨੇ। ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ 'ਚ ਜੋ ਵਿਕਾਸ ਕਾਰਜ ਨੇ, ਜੋ ਡਿਵੈਲਪਮੈਂਟ ਹੈ, ਜੋ ਅਸੀਂ ਚਾਹੁੰਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਰਹੇ, ਬਰਕਰਾਰ ਰਹੇ, ਇੱਥੇ ਭਾਈਚਾਰਾ ਸਾਂਝ ਮਜ਼ਬੂਤ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਔਰ ਇਹ ਜਿਹੜੀਆਂ ਵਧੀਕੀਆਂ ਨੇ, ਜੋ ਤਾਨਾਸ਼ਾਹ ਵਾ ਔਰ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਹੋ ਰਹੀ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਇਸ ਗੱਲ ਦੇ ਲਈ ਜਾਗਰੂਕ ਕਰਾਂਗੇ।
ਤੇ ਇਨਸਾਫ ਮਿਲਿਆ ਹੈ।